ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Rupinder maan ਸਵਾਗਤ ਕਰਦਾ ਪ੍ਰੋਗਰਾਮ Vichar Manch ਦੇ ਵਿੱਚ। ਮੇਰੇ ਨਾਲ ਨੇ ਸਰਦਾਰ Mahinga Singh ਜੀ ਤੇ ਉਹਨਾਂ ਦੇ ਵਿਚਾਰ। ਲੋ ਜੀ Mahinga Singh ਜੀ, ਸਵਾਗਤ ਕਰਦਾ ਜੀ ਤੁਹਾਡਾ ਪ੍ਰੋਗਰਾਮ Vichar Manch ਦੇ ਵਿੱਚ। ਤੇ Mahinga Singh ਜੀ, ਅੱਜ ਮੈਂ ਸ਼ੁਰੂਆਤ ਕਰਨਾ ਚਾਹਾਂਗਾ ਪੰਜਾਬ, ਕਿਉਂਕਿ ਜ਼ਿਕਰਯੋਗ ਗੱਲ ਇਹ ਹੈ ਜੀ, ਭਗਵੰਤ ਮਾਨ ਸਾਹਿਬ ਭੁੱਖ ਹੜਤਾਲ ਤੇ ਚਲੇ ਗਏ ਤੇ ਉਹਦੇ ਮੈਂ ਕਾਰਨ ਜਾਣਨਾ ਚਾਹੁੰਦਾ ਤਾਂ ਕਿ ਆਪਾਂ ਨੂੰ ਵੱਧ ਤੋਂ ਵੱਧ ਪਤਾ ਲੱਗੇ ਕਿ ਕੀ ਕਾਰਨ ਬਣੇ ਆ।
Rupinder maan ਜੀ, ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨੂੰ Vichar Manch ਦੇ ਮੰਚ ਤੋਂ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਰੱਜੇ ਦਾ ਰੋਜ਼ਾ ਭੁੱਖ ਹੜਤਾਲ ਭਗਵੰਤ ਮਾਨ ਜੀ ਉਹਨਾਂ ਨੇ ਰੱਖੀ ਹੈ।
ਹਾਂਜੀ। ਹਾਂਜੀ,
ਬੇਸਿਕਲੀ ਤਾਂ ਇਹ ਰਾਜਨੀਤੀ ਤੋਂ ਇਲਾਵਾ ਹੋਰ ਕੁਝ ਨਹੀਂ ਹੈ।
ਬਿਲਕੁਲ ਬਿਲਕੁਲ।
ਇਹ ਨਹੀਂ ਹੈ ਕਿ ਉਹ ਸਵੇਰੇ ਹੋ ਸਕਦਾ ਹੈ ਕਿ ਉਹ ਚਾਰ ਵਜੇ ਉੱਠ ਕੇ ਚੰਗਾ ਪੇਟ ਪੂਜਾ ਕਰਕੇ ਤੇ ਉਸ ਤੋਂ ਬਾਅਦ ਭੁੱਖ ਹੜਤਾਲ ਤੇ ਜਾ ਕੇ ਬੈਠ ਗਏ ਹੁਣ ਆਪਣੀ ਪੂਰੀ ਦੀ ਪੂਰੀ ਕੈਬਨਿਟ ਨੂੰ ਲੈ ਕੇ ਵੀ ਸਰੀਰ ਨੂੰ ਕਸ਼ਟ ਦੇਣਾ ਹੈ।
ਹਾਂਜੀ, ਬਿਲਕੁਲ।
ਅਜਿਹਾ ਕੁਝ ਨਹੀਂ ਹੈ। ਤੁਸੀਂ ਜਾਣਦੇ ਹੋ ਚੋਣਾਂ ਸਿਰ ਤੇ ਨੇ, ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਪੰਜਾਬ ਦੀਆਂ ਜਿਹੜੀਆਂ ਵੋਟਾਂ ਪੈਣੀਆਂ ਨੇ ਉਹ ਸੱਤਵੇਂ ਗੇੜ 'ਚ ਪੈਣੀਆਂ ਨੇ।
ਹਾਂਜੀ, ਹਾਂਜੀ,
ਬਹੁਤ ਲੰਮਾ ਸਮਾਂ ਹੈ ਕਿਉਂਕਿ ਸਾਰੇ ਇੰਡੀਆ 'ਚ ਵੋਟਾਂ ਪੈ ਰਹੀਆਂ ਹੋਣਗੀਆਂ, ਲੇਕਿਨ ਪੰਜਾਬ ਦੇ ਵਿੱਚ ਸਿਰਫ ਪ੍ਰਚਾਰ ਹੋ ਰਿਹਾ ਹੋਏਗਾ ਤੇ ਉਸ ਪ੍ਰਚਾਰ ਨੂੰ ਇਸ ਤਰੀਕੇ ਨਾਲ ਕਰਨਾ ਹੈ ਕਿ ਲੋਕਾਂ ਤੱਕ ਆਪਣੀ ਹੋਂਦ ਜਿਹੜੀ ਹੈ ਉਹ ਬਰਕਰਾਰ ਰਵੇ, ਨਾਲ ਦੀ ਨਾਲ ਹੀ ਜਿਹੜੇ ਕੋਈ ਹੋਰ ਨੈਗੇਟਿਵ ਮੁੱਦੇ ਨੇ ਉਹ ਉੱਭਰ ਕੇ ਸਾਹਮਣੇ ਨਾ ਆਉਣ।
ਬਿਲਕੁਲ, ਹੂੰ
ਤੇ ਉਸ ਚੀਜ਼ ਨੂੰ ਜਿੰਦਾ ਰੱਖਣ ਵਾਸਤੇ ਇਹ ਇੱਕ ਬਹੁਤ ਵਧੀਆ ਤਰੀਕਾ ਹੈ ਵੀ ਭੁੱਖ ਹੜਤਾਲ ਕੀਤੀ ਜਾਵੇ।
ਬਿਲਕੁਲ ਜੀ, ਬਿਲਕੁਲ। ਹਾਂਜੀ, ਹਾਂਜੀ,
ਹੁਣ ਭੁੱਖ ਹੜਤਾਲ ਜੇ ਤਾਂ ਵਾਕਿਆ ਹੀ ਉਹ ਦਿਲੋਂ ਕਰਦੇ ਵੀ ਕੇਜਰੀਵਾਲ ਦੀ ਸਪੋਰਟ ਕਰਨ ਵਾਸਤੇ ਤੇ ਜਾ ਕੇ ਈਡੀ ਦੇ ਦਫ਼ਤਰ ਦੇ ਸਾਹਮਣੇ ਦਿੱਲੀ ਜਾ ਕੇ ਕਰਦੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹ ਪੰਜਾਬ 'ਚ ਖਟਕੜ ਕਲਾਂ 'ਚ ਬੈਠੇ ਨੇ।
ਹਾਂਜੀ,
ਕਿਤੇ ਨਾ ਕਿਤੇ ਗੱਲ ਸਮਝ ਆਉਂਦੀ ਹੈ ਵੀ ਸੰਘਰਸ਼ 'ਚੋਂ ਨਿਕਲੀ ਹੋਈ ਪਾਰਟੀ ਹੈ, ਵੀ ਜਦੋਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਜਾਂ ਨੀਂਹ ਖਟਕੜ ਕਲਾਂ ਤੋਂ ਕੀਤੀ ਸੀ ਵੀ ਭਗਤ ਸਿੰਘ ਦੇ ਨਾਲ ਉਹਦੇ ਸੁਪਨਿਆਂ ਨੂੰ ਲੈ ਕੇ ਚੱਲੇ ਹੋਏ ਨੇ।
ਹਾਂਜੀ ਹਾਂਜੀ, ਸ਼ੁਰੂਆਤ ਖਟਕੜ ਕਲਾਂ ਤੋਂ ਕੀਤੀ ਸੀ। ਬਿਲਕੁਲ ਜੀ, ਬਿਲਕੁਲ।
ਭਗਵੰਤ ਮਾਨ ਜੀ ਵਾਰੀ-ਵਾਰੀ ਕਹਿੰਦੇ ਨੇ ਵੀ ਅਸੀਂ ਭਗਤ ਸਿੰਘ ਦੇ ਸੁਪਨਿਆਂ ਦਾ ਜਿਹੜਾ ਪੰਜਾਬ ਬਣਾਉਣਾ ਹੈ, ਅਸੀਂ ਉਹ ਸਿਰਜਣਾ ਹੈ।
ਹਾਂਜੀ ਹਾਂਜੀ, ਹੂੰ
ਤਾਂ ਉਸ ਚੀਜ਼ ਨੂੰ ਸਾਹਮਣੇ ਰੱਖ ਕੇ ਲੋਕਾਂ ਨੂੰ ਨਾਲ ਜੋੜਨ ਵਾਸਤੇ ਇੱਕ ਰਾਜਨੀਤਿਕ ਸਟੰਟ ਤੋਂ ਇਲਾਵਾ ਹੋਰ ਕੁਝ ਨਹੀਂ ਹੈ, ਕਿਉਂਕਿ ਪੰਜਾਬ 'ਚ ਵੋਟਾਂ ਪੈਣ ਜਾ ਰਹੀਆਂ ਨੇ।
ਹਾਂਜੀ, ਹਾਂਜੀ।
ਤੇ ਜਿੱਥੋਂ ਤੱਕ ਕੇਜਰੀਵਾਲ ਦਾ ਸਵਾਲ ਹੈ ਕਿ ਉਹ ਕਿੰਨਾ ਸਹੀ ਹੈ ਕਿੰਨਾ ਗਲਤ ਹੈ, ਇਸ ਬਾਰੇ ਆਪਾਂ ਕਿਉਂਕਿ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ, ਆਪਾਂ ਕੁਝ ਨਹੀਂ ਕਹਿ ਸਕਦੇ। ਬਟ ਜੋ ਇਨੀਸ਼ੀਅਲੀ ਦੇਖਣ ਸੁਣਨ ਨੂੰ ਪਤਾ ਲੱਗਦਾ ਹੈ ਕਿ ਈਡੀ ਦਾ ਜਿਹੜਾ ਹਊਆ ਹੈ ਨਾ, ਉਹ ਬੜਾ ਚਾਰ ਚੁਫੇਰੇ ਲੀਡਰਾਂ ਦੇ ਵਿੱਚ ਫੈਲਿਆ ਹੋਇਆ। ਇੱਕ ਬੜਾ ਫੇਮਸ ਡਾਇਲਾਗ ਸੀ ਕਿ ਸੋ ਜਾ ਬੇਟੇ ਸੋ ਜਾ, ਨਹੀਂ ਤਾਂ ਗੱਬਰ ਸਿੰਘ ਆ ਜਾਏਗਾ।
ਗੱਬਰ ਸਿੰਘ ਆ ਜਾਏਗਾ, ਬਿਲਕੁਲ, ਸ਼ੋਲੇ ਮੂਵੀ।
ਹੁਣ ਜਿੰਨੇ ਵੀ ਹਿੰਦੁਸਤਾਨ ਦੇ ਸਾਰੇ ਲੀਡਰ ਨੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨੇ, ਤੇ ਉਹ ਸਾਰਿਆਂ ਨੂੰ ਕਿਹਾ ਜਾਂਦਾ ਹੈ ਵੀ ਭਾਈ ਬੀਜੇਪੀ ਚ ਆ ਜਾਓ, ਨਹੀਂ ਤਾਂ ਈਡੀ ਆ ਜਾਏਗੀ।
ਹਾਂਜੀ, ਈਡੀ ਆ ਜਾਏਗੀ, ਬਿਲਕੁਲ।
ਸੋ ਉਹ ਚੱਲ ਰਹੀ ਹੈ ਹੁਕਮਰਾਨ ਪਾਰਟੀ ਵੱਲੋਂ ਜਿਹੜਾ ਵੀ ਹੁੰਦਾ ਇਹਨਾਂ ਅਦਾਰਿਆਂ ਨੂੰ ਆਪਣੇ ਮਕਸਦ ਵਾਸਤੇ ਯੂਜ਼ ਕਰਦਾ। ਹੁਣ ਈਡੀ ਨੂੰ ਯੂਜ਼ ਕੀਤਾ ਜਾ ਰਿਹਾ, ਸੋ ਇਸ ਵਾਸਤੇ ਕੇਜਰੀਵਾਲ ਗਲਤ ਹੈ ਜਾਂ ਸਹੀ ਹੈ, ਈਡੀ ਨੇ ਉਹਨੂੰ ਦਾਬਾ ਮਾਰਿਆ ਹੋਇਆ, ਉਹ ਦੋਨੇ ਭਿੜੀ ਜਾ ਰਹੇ ਨੇ, ਇਧਰ ਰਾਜਨੀਤੀ ਹੋ ਰਹੀ ਹੈ।
ਹਾਂਜੀ।
ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਏਗਾ ਇਸ ਦਾ।
ਪਰ ਬਿਲਕੁਲ, ਜ਼ਿਕਰਯੋਗ ਗੱਲ ਇਹ ਹੈ ਜੀ, ਹਲੇ ਕੇਜਰੀਵਾਲ 'ਤੇ ਨਾ ਕੋਈ ਸਬੂਤ ਵੀ ਅੱਗੇ ਸਾਹਮਣੇ ਨਹੀਂ, ਉਹਨਾਂ ਨੇ ਸਬੂਤ ਵੀ ਨਹੀਂ ਪੇਸ਼ ਕੀਤੇ ਕਿ ਜਿਹ 'ਚ ਉਹ ਗਲਤ ਸਾਬਤ ਹੋ ਸਕੇ।
ਹਾਲਾਂਕਿ ਦੂਜੇ ਪਾਸੇ ਨਾ ਇੱਕ ਗੱਲ ਸੋਚਣ ਵਾਲੀ ਇਹ ਹੈ ਜੀ ਕਿ ਰਾਜਨੀਤੀ ਜਿਹੜੇ ਇਸ ਟਾਈਮ ਹੁਕਮਰਾਨ ਪਾਰਟੀ ਹੈ ਉਹ ਬਹੁਤ ਵਧੀਆ ਰਾਜਨੀਤੀ ਕਰ ਰਹੇ ਨੇ, ਪਰ ਪਾਰਟਿਕੂਲਰ ਇਸ ਮੁੱਦੇ ਤੇ ਜੇ ਗੱਲ ਕੀਤੀ ਜਾਵੇ ਨਾ, ਮੈਨੂੰ ਲੱਗਦਾ ਇਹਨਾਂ ਦਾ ਸਟੈਪ ਸਹੀ ਨਹੀਂ ਹੈ, ਕਿਉਂਕਿ ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦਾ ਫਾਇਦਾ ਹੋ ਰਿਹਾ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ।
ਜਿਹੜੀ ਇਮੋਸ਼ਨਲ ਵੋਟ, ਜਿਹੜੀ ਵੇਵਰਿੰਗ ਸੀ ਵੋਟ ਜਾਂ ਖੱਬੇ ਸੱਜੇ ਜਾਣ ਦੀ ਜਿਹੜੀ ਕੋਸ਼ਿਸ਼ ਵੀ ਕਰ ਰਹੀ ਸੀ, ਉਹ ਪਾਰਟਿਕੂਲਰ ਇਸ ਜਿਹੜਾ ਐਕਸ਼ਨ ਹੋਇਆ ਕੇਜਰੀਵਾਲ ਦਾ, ਉਹਨੂੰ ਚੱਕ ਕੇ ਅੰਦਰ ਕਰ ਦਿੱਤਾ ਗਿਆ, ਉਹ ਕੰਪਲੀਟਲੀ ਮੁਕੰਮਲ ਤੌਰ ਤੇ ਇਹਦੇ ਨਾਲ ਜੁੜ ਜਾਏਗਾ, ਵੋਟ ਕਨਫਰਮ ਹੋ ਜਾਏਗੀ, ਇਹਨਾਂ ਨੂੰ ਪਏਗੀ।
ਹਾਂਜੀ। ਬਿਲਕੁਲ ਜੀ।
ਰਾਜਨੀਤੀ ਦੇ ਲਿਹਾਜ਼ ਨਾਲ ਜੋ ਕੁਝ ਵੀ ਕੀਤਾ ਜਾ ਰਿਹਾ ਭਗਵੰਤ ਮਾਨ ਤੇ ਉਹਦੀ ਪੂਰੀ ਦੀ ਪੂਰੀ ਕੈਬਨਿਟ ਵੱਲੋਂ, ਉਹ ਸਹੀ ਡਗਰ ਤੇ ਨੇ, ਸਹੀ ਰਸਤੇ ਤੇ ਨੇ ਤੇ ਵਧੀਆ ਕਰ ਰਹੇ ਨੇ।
ਇੱਕ ਹੋਰ ਗੱਲ ਜ਼ਿਕਰਯੋਗ ਹੈ ਜੀ, ਜਿਹੜੀ ਕਿ ਇਸ ਇਲੈਕਸ਼ਨ ਦੇ ਵਿੱਚ ਸਭ ਨੋਟ ਕਰ ਰਹੇ ਹੈ, ਸਿੰਗਰ ਕਲਾਕਾਰ ਵੱਧ ਤੋਂ ਵੱਧ ਯੋਗਦਾਨ ਪਾ ਰਹੇ ਹੈ ਜੀ। ਇਸ ਵਾਰ ਕਾਫੀ ਸਿੰਗਰ ਰਾਜਨੀਤੀ 'ਚ ਆਏ ਹੈ, ਤੁਸੀਂ ਇਸ ਗੱਲ ਨੂੰ ਕਿੱਦਾਂ ਦੇਖਦੇ ਹੋ?
ਇਕੱਲੇ ਸਿੰਗਰ ਨਹੀਂ ਮਾਨ ਸਾਹਿਬ, ਕਲਾਕਾਰ, ਤੁਸੀਂ ਜਿਹੜਾ ਪਰਫਾਰਮਿੰਗ ਆਰਟਸ ਨਾਲ ਜੁੜੇ ਹੋਏ ਲੋਕ ਨੇ, ਇਸ ਇਲੈਕਸ਼ਨ 'ਚ ਨਹੀਂ, ਜਦੋਂ ਦਾ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਹੋਏ ਨੇ ਉਦੋਂ ਤੋਂ ਹੀ ਕਿਸੇ ਨਾ ਕਿਸੇ ਤਰੀਕੇ ਨਾਲ, ਚਾਹੇ ਉਹ ਰਾਜ ਸਭਾ ਦੇ ਵਿੱਚ ਚਾਹੇ ਉਹ ਲੋਕ ਸਭਾ ਦੇ ਵਿੱਚ, ਜਿਹੜੇ ਆਰਟਿਸਟ ਲੋਕ ਨੇ ਉਹ ਆਉਂਦੇ ਨੇ।
ਹਾਂਜੀ। ਕਲਾਕਾਰ, ਹਾਂਜੀ। ਹਾਂਜੀ ਹਾਂਜੀ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਬਿਲਕੁਲ।
ਮੇਰਾ ਇਹ ਮੰਨਣਾ ਹੈ, ਕਿਉਂਕਿ ਕਿਤੇ ਨਾ ਕਿਤੇ ਮੈਂ ਵੀ ਇਸ ਕਲਾਕਾਰੀ ਫੀਲਡ ਨਾਲ ਜੁੜਿਆ ਹੋਇਆ, ਕਿਤੇ ਨਾ ਕਿਤੇ ਮੈਂ ਸਮਝਦਾ ਜਿਹੜੇ ਕਲਾਕਾਰ ਲੋਕ ਨੇ ਨਾ ਉਹ ਭਾਵੁਕ ਹੁੰਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਨੂੰ ਜ਼ਿਆਦਾ ਇਮੋਸ਼ਨਲ ਤਰੀਕੇ ਨਾਲ ਦੇਖਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਜਦੋਂ ਵੀ ਕਲਾਕਾਰ ਇਸ ਫੀਲਡ 'ਚ ਆਏ, ਜਿੱਥੇ ਜਿੱਥੇ ਵੀ ਆਏ, ਜੇ ਖਾਸ ਤੌਰ ਤੇ ਸਾਊਥ ਦੇ ਵਿੱਚ ਗੱਲ ਕਰ ਲਵਾਂ, ਜੈਲਲਿਤਾ ਜੀ ਆਏ, ਉਸ ਤੋਂ ਇਲਾਵਾ ਐਨ ਟੀ ਆਰ ਜੀ ਆਏ, ਇਹਨਾਂ ਲੋਕਾਂ ਨੇ ਬਹੁਤ ਨਾਮਣਾ ਖੱਟਿਆ, ਬਹੁਤ ਕੰਮ ਕੀਤੇ, ਲੋਕਾਂ ਨੇ ਇਹਨਾਂ ਨੂੰ ਪੂਜਿਆ, ਇੱਕ ਤੋਂ ਵੱਧ ਵਾਰ ਆਪਣੇ ਨੁਮਾਇੰਦੇ ਬਣਾਇਆ ਇਹਨਾਂ ਨੂੰ।
ਬਿਲਕੁਲ ਜੀ, ਬਿਲਕੁਲ।
ਹੁਣ ਜੇ ਪੰਜਾਬ ਦੇ ਵਿੱਚ ਗੱਲ ਕਰ ਲਵਾਂ ਤਾਂ ਬਹੁਤ ਸਾਰੇ ਪਹਿਲੋਂ ਸਿੰਗਰਸ ਆਏ ਨੇ, ਹਾਲਾਂਕਿ ਭਗਵੰਤ ਮਾਨ ਤਾਂ ਖੁਦ ਸੀਐਮ ਬਣ ਕੇ ਦੇਖੋ ਇੱਕ ਕੰਮ ਕਰ ਰਹੇ ਨੇ, ਉਹ ਪਿਛਲੇ ਪਝੱਤਰ ਸਾਲ ਦਾ ਜਿਹੜਾ ਸਟੇਟਸ ਕੋ ਸੀ ਉਹਨੂੰ ਤੋੜਨ ਦੀ ਕੋਸ਼ਿਸ਼ 'ਚ ਲੱਗੇ ਹੋਏ ਨੇ, ਦਿਨ ਰਾਤ ਲੱਗੇ ਹੋਏ ਨੇ, ਇੱਕ ਵਧੀਆ ਕੰਮ ਕਰ ਰਹੇ ਨੇ।
ਭਗਵੰਤ ਮਾਨ ਵੀ ਇੱਕ ਨਾਂ ਹੈ, ਬਿਲਕੁਲ ਜੀ, ਬਿਲਕੁਲ। ਹੂੰ। ਬਿਲਕੁਲ।
ਇਹ ਤਾਂ ਖੈਰ ਆਉਣ ਵਾਲਾ ਨਤੀਜਾ ਲੋਕੀ ਦੱਸ ਦੇਣਗੇ ਵੀ ਭਾਈ ਲੋਕਾਂ ਨੇ ਉਹਨੂੰ ਪਸੰਦ ਕੀਤਾ ਜਾਂ ਨਹੀਂ ਕੀਤਾ।
ਨਹੀਂ ਕੀਤਾ, ਬਿਲਕੁਲ।
ਬਹੁਤ ਸਾਰੇ ਜਿਹੜੇ ਸਿੰਗਰ ਸੀ ਜਿਹੜੇ ਜਾਂ ਕਲਾਕਾਰ ਜਾਂ ਦੂਸਰੇ ਚੁਣ ਕੇ ਗਏ, ਚਾਹੇ ਉਹ ਰਾਜ ਸਭਾ 'ਚ ਗਏ, ਲੋਕ ਸਭਾ 'ਚ ਗਏ, ਉਹਨਾਂ ਵੱਲੋਂ ਜੋ ਕੰਮ ਕੀਤੇ ਗਏ ਲੋਕਾਂ ਦੀ ਉਮੀਦਾਂ ਤੇ ਖਰੇ ਨਹੀਂ ਉਤਰੇ।
ਨਹੀਂ।
ਪਰ ਇਹ ਮਤਲਬ ਫਿਫਟੀ ਫਿਫਟੀ ਤੁਸੀਂ ਕਹਿ ਸਕਦੇ ਹੋ ਵੀ ਇਹ ਨਹੀਂ ਕਹਿ ਸਕਦੇ ਕਿ ਕਲਾਕਾਰ ਲੋਕ ਜੇ ਰਾਜਨੀਤੀ ਚ ਆਉਂਦੇ ਨੇ ਤਾਂ ਉਹ ਮਾੜਾ ਕੰਮ ਕਰਦੇ ਨੇ।
ਬਿਲਕੁਲ ਜੀ।
ਬਹੁਤ ਸਾਰੇ ਕਲਾਕਾਰਾਂ ਨੇ ਨਾਮਣਾ ਖੱਟਿਆ, ਰਾਜਨੀਤੀ ਵਿੱਚ ਲੋਕਾਂ ਦੀ ਉਹਨਾਂ ਨੇ ਸੇਵਾ ਕੀਤੀ ਹੈ ਤੇ ਰਾਜਨੀਤੀ ਦੇ ਵਿੱਚ ਇੱਕ ਚੰਗਾ ਨਾਮ ਕਮਾਇਆ।
ਹੂੰ ਹੂੰ।
ਪੰਜਾਬ ਦੀ ਜੇ ਗੱਲ ਕਰੀਏ, ਸਪੈਸ਼ਲੀ ਫਰੀਦਕੋਟ ਸੀਟ ਤੋਂ ਤਿੰਨ ਕਲਾਕਾਰ ਭਿੜਨ ਜਾ ਰਹੇ ਨੇ।
ਹਾਂਜੀ। ਬਿਲਕੁਲ ਜੀ, ਹੰਸਰਾਜ ਹੰਸ, ਮੁਹੰਮਦ ਸਦੀਕ, ਕਰਮਜੀਤ ਅਨਮੋਲ, ਬਿਲਕੁਲ।
ਹਾਂਜੀ, ਕਰਮਜੀਤ ਅਨਮੋਲ, ਮੁਹੰਮਦ ਸਦੀਕ ਤੇ ਅਜੇ ਤੱਕ ਸੀਟ ਕਨਫਰਮ ਨਹੀਂ ਹੋਈ, ਪਰ ਉਮੀਦ ਹੈ ਵੀ ਹਾਂ ਉਹ ਸ਼ਾਇਦ ਉਹਨਾਂ ਨੂੰ ਹੀ ਦਿੱਤੀ ਜਾਊਗੀ।
ਅੱਛਾ, ਹੋਈ ਨਹੀਂ, ਸੌਰੀ। ਹਾਂਜੀ। ਓਕੇ।
ਤਿੰਨ ਕਲਾਕਾਰ ਆਪਸ ਦੇ ਵਿੱਚ ਭਿੜਨਗੇ।
ਹਾਂ।
ਪਰ ਇੱਕ ਪਾਸੇ ਹੋਰ ਮੈਂ ਗੱਲ ਜੋ ਸਾਰਿਆਂ ਨੂੰ ਖੈਰ ਪਤਾ ਹੀ ਹੈ ਦੱਸਣੀ ਚਾਹਾਂਗਾ ਕਿ ਜਦੋਂ ਤੁਸੀਂ ਰਾਜਨੀਤੀ 'ਚ ਆ ਜਾਂਦੇ ਹੋ ਨਾ, ਲੋਕੀ ਤੁਹਾਡੇ ਪੋਤੜੇ ਫਰੋਲ ਦਿੰਦੇ ਆ।
ਇਸ ਗੱਲੋਂ ਤਿਆਰ ਰਹਿਣਾ ਚਾਹੀਦਾ ਹੈ ਜਿਹੜੇ ਨਵੇਂ ਰਾਜਨੀਤੀ 'ਚ ਆਏ ਨੇ, ਖਾਸ ਤੌਰ ਤੇ ਕਰਮਜੀਤ ਅਨਮੋਲ ਜੀ।
ਹਾਂਜੀ।
ਕਰਮਜੀਤ ਅਨਮੋਲ ਬਹੁਤ ਵਧੀਆ ਇਨਸਾਨ ਹੈ, ਬਹੁਤ ਵਧੀਆ ਕਲਾਕਾਰ ਹੈ, ਮੈਂ ਨਿੱਜੀ ਤੌਰ ਤੇ ਵੀ ਜਾਣਦਾ ਉਹਨਾਂ ਨੂੰ, ਪਰ ਹੁਣ ਰਾਜਨੀਤੀ 'ਚ ਆਏ ਨੇ ਨਾ, ਬਹੁਤ ਕੁਝ ਅਜਿਹਾ ਕੱਢਿਆ ਜਾਏਗਾ, ਉਹਨਾਂ ਨੂੰ ਖੁਦ ਨਹੀਂ ਪਤਾ ਹੋਣਾ ਵੀ ਮੇਰੇ ਬਾਰੇ ਆਹ ਚੀਜ਼ਾਂ ਵੀ ਹੈਗੀਆਂ ਨੇ।
ਬਿਲਕੁਲ ਜੀ, ਬਿਲਕੁਲ।
ਲੋਕਾਂ ਨੇ ਕੱਢ ਕੱਢ ਕੇ ਸਾਹਮਣੇ ਲਿਆ ਕੇ ਰੱਖ ਦੇਣੀਆਂ ਨੇ। ਸੋ ਇਸ ਗੱਲੋਂ ਉਹਨਾਂ ਨੂੰ ਮੈਂਟਲੀ ਪ੍ਰਪੇਅਰ ਰਹਿਣਾ ਚਾਹੀਦਾ ਤੇ ਸਾਰੇ ਦੇ ਸਾਰੇ ਕਲਾਕਾਰਾਂ ਵਾਸਤੇ ਕਿਤੇ ਨਾ ਕਿਤੇ ਸਾਡੀਆਂ ਸ਼ੁਭ ਇੱਛਾਵਾਂ Vichar Manch ਵੱਲੋਂ ਉਹਨਾਂ ਦੇ ਨਾਲ ਨੇ।
ਨਹੀਂ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਤੇ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦਾ। ਇੱਕ ਨਾ ਮੈਲਬਨ ਦੀ ਫੈਮਿਲੀ ਸੀਗੀ ਜੀ, ਉਹ ਛੁੱਟੀਆਂ ਮਨਾਉਣ ਗਈ ਸੀਗੀ ਬ੍ਰਿਸਬਨ।
ਜੀ।
ਉੱਥੇ ਕਿਤੇ ਨਾ ਉਹਨਾਂ ਦੀ ਜਵਾਕ ਸੀਗਾ ਬੜਾ ਛੋਟਾ ਜਿਹਾ, ਤੇ ਉਹ ਪਾਣੀ ਦੇ ਵਿੱਚ ਚਲਾ ਗਿਆ, ਤੇ ਜਿਨ੍ਹਾਂ ਚੋਂ ਬੱਚੀ ਤਾਂ ਬਚ ਗਈ ਜਿਹੜੀ ਪਹਿਲਾਂ ਗਈ ਸੀ, ਤੇ ਉਸ ਤੋਂ ਬਾਅਦ ਜਿਹੜੀ ਉਹਦੀ ਮਾਂ ਗਈ ਸੀ ਉਹ ਵੀ ਬਚ ਗਈ, ਬਟ ਦੋ ਡੈਥ ਹੋ ਚੁੱਕੀਆਂ ਜੀ।
ਹੂੰ ਜੀ ਜੀ
ਆਪਣੀ ਪੰਜਾਬੀ ਕਮਿਊਨਿਟੀ ਦੀ ਗੱਲ ਹੈ ਇਹ, ਮੇਰੇ ਖਿਆਲ ਨਾਲ ਤੁਸੀਂ ਸੁਣਿਆ ਹੋਣਾ।
ਹੂੰ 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 ਹੂੰ
ਤੇ ਉਹ ਪਾਣੀ ਦੇ ਵਿੱਚ ਤੈਰ ਨਹੀਂ ਪਾਏ ਤੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ।
ਰੁਪਿੰਦਰ ਜੀ, ਅੱਗ ਜਦੋਂ ਬਲ ਰਹੀ ਹੈ, ਫਲੇਮਸ ਨੇ ਜਦੋਂ, ਉਦੋਂ ਅੱਗ ਜਿੰਦਾ ਹੈ ਨਾ, ਜੇ ਉਹਨੂੰ ਸਵਿਚ ਆਫ ਕਰ ਦਿਆਂਗੇ ਉਦੋਂ dead ਹੋ ਗਈ, ਠੀਕ ਹੈ ਨਾ?
ਹਾਂ, ਬਲ ਰਹੀ ਹੈ। ਹਾਂਜੀ। ਉਹਦਾ ਹਾਂ, ਬਿਲਕੁਲ ਜੀ। ਹਾਂ, ਸੌਰੀ, ਉਸ ਦਿਨ dead ਹੋ ਗਈ, ਬਿਲਕੁਲ ਬਿਲਕੁਲ।
ਜਦੋਂ ਬਲ ਰਹੀ ਹੈ ਉਦੋਂ ਤਾਂ ਜਿੰਦਾ ਹੈ ਨਾ।
ਉਹਦਾ ਜਿੰਦਾ ਹੈ।
ਉਸੇ ਤਰ੍ਹਾਂ ਜੇ ਹਵਾ ਵਗ ਰਹੀ ਹੈ ਜਦੋਂ, ਉਹਨੂੰ ਆਪਾਂ ਕਹਿ ਸਕਦੇ ਹਾਂ ਜਿੰਦਾ ਹੈ, ਠੀਕ ਹੈ ਨਾ?
ਹਾਂਜੀ।
ਜਦੋਂ ਹਵਾ ਰੁਕੀ ਹੋਈ ਹੈ ਤੇ ਚਾਰ ਚਫੇਰੇ ਆਪਾਂ ਕਹਿ ਦਿੰਦੇ ਵੀ ਕਿਵੇਂ ਹਵਾ ਬਿਲਕੁਲ ਹੀ ਮਤਲਬ ਚਾਰ ਚਫੇਰੇ ਬੰਦ ਹੈ, ਵੀ dead ਹੈ, dead ਵਾਲੀ ਪੋਜੀਸ਼ਨ ਦਾ, ਠੀਕ ਹੈ ਨਾ?
dead ਹੈ, ਬਿਲਕੁਲ ਜੀ, ਬਿਲਕੁਲ।
ਇਸੇ ਤਰ੍ਹਾਂ ਜਿਹੜੀਆਂ ਦੁਨੀਆ ਦੀਆਂ ਕੁਝ ਇੱਕ ਤਾਕਤਾਂ ਨੇ ਨਾ, ਅੱਗ ਹੈ, ਹਵਾ ਹੈ, ਪਾਣੀ ਹੈ, ਇਹ ਮੇਜਰ ਪਾਵਰਸ ਨੇ।
ਹਾਂਜੀ। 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 ਬਿਲਕੁਲ ਜੀ, ਬਿਲਕੁਲ।
ਇਹਨਾਂ ਨੂੰ, ਹਵਾ ਨੂੰ ਤਾਂ ਚਲੋ ਨੈਚੁਰਲ ਹੈ, ਚਾਰ ਚਫੇਰੇ ਆਪਣੇ ਹੈਗੀ ਹੈ, ਲੇਕਿਨ ਉਹਦੇ ਵਿੱਚ ਦੋ ਜਿਹੜੀਆਂ ਤਾਕਤਾਂ ਨੇ, ਅੱਗ ਤੇ ਪਾਣੀ, ਇਹਨੂੰ ਅਸੀਂ ਕੰਟਰੋਲ ਕਰਕੇ ਨਾ, ਅਸੀਂ ਆਪਦੇ ਆਪਦੇ ਦੁਨਿਆਵੀ ਤਰੀਕਿਆਂ ਨਾਲ ਜਾਂ ਹਿਊਮਨ ਬੀਇੰਗ ਨੇ ਆਪਣੇ ਦਿਮਾਗੀ ਸ਼ਕਤੀ ਨਾਲ ਉਹਨੂੰ ਕੰਟਰੋਲ ਕਰਕੇ ਅੱਗ ਨੂੰ ਚੁੱਲ੍ਹੇ 'ਚ ਕੈਦ ਕਰ ਲਿਆ ਤੇ ਉਹਨੂੰ ਆਪਦੀ ਲੋੜ ਮੁਤਾਬਕ ਵਰਤ ਲਿਆ।
ਹਾਂਜੀ। ਹੂੰ ਹੂੰ। ਹਾਂਜੀ। ਬਿਲਕੁਲ ਜੀ, ਬਿਲਕੁਲ।
ਉਸੇ ਤਰ੍ਹਾਂ ਪਾਣੀ ਨੂੰ ਗਲਾਸ 'ਚ ਪਾ ਲਿਆ।
ਹਾਂ।
ਹੁਣ ਪਾਣੀ ਦਾ ਜਿੱਥੋਂ ਤੱਕ ਸਵਾਲ ਹੈ ਕਿ ਗਲਾਸ 'ਚ ਪਾਣੀ ਪਿਆ, ਆਪਾਂ ਇਹ ਕਹਿ ਸਕਦੇ ਹਾਂ ਵੀ ਇਹ dead water ਹੈ।
ਬਿਲਕੁਲ ਜੀ, ਬਿਲਕੁਲ।
ਇੱਕ ਪੂਲ ਦੇ ਵਿੱਚ ਪਾਣੀ ਜਿਹੜਾ ਭਰਿਆ ਹੋਇਆ ਹੈ, ਕੋਈ ਸੌ ਗੈਲਨ ਜਾਂ ਦੋ ਸੌ ਗੈਲਨ ਭਰਿਆ ਹੋਇਆ ਪਾਣੀ ਹੈ, ਅਸੀਂ ਉਹਨੂੰ ਕਹਿ ਸਕਦੇ ਹਾਂ ਕਿ dead water ਹੈ, ਕਿਉਂਕਿ ਚੱਲ ਨਹੀਂ ਰਿਹਾ, ਇੱਕ ਜਗ੍ਹਾ ਰੁਕਿਆ ਹੋਇਆ ਹੈ।
ਹਾਂਜੀ। ਬਿਲਕੁਲ, ਚੱਲ ਨਹੀਂ ਰਿਹਾ। ਹਾਂਜੀ।
ਦੂਜੇ ਪਾਸੇ ਜੇ ਸਮੁੰਦਰ ਦਾ ਪਾਣੀ ਹੈ, ਉਹ ਜੇ ਤੁਸੀਂ ਰੇਸ਼ੋ ਦੇ ਮੁਤਾਬਕ ਲਾਓ ਤਾਂ ਪਚੱਤਰ ਪਰਸੈਂਟ ਆ ਇਸ ਪਲੈਨਟ ਦਾ, ਇਸ ਗ੍ਰਹਿ ਦਾ ਪਚੱਤਰ ਪਰਸੈਂਟ ਆ।
ਹਾਂਜੀ। ਹਾਂਜੀ।
ਜੇ ਪੂਰੀ ਦੇ ਪੂਰੀ ਤੁਸੀਂ ਬ੍ਰਹਿਮੰਡ ਦੇ ਵਿੱਚ ਲਾਓ ਤਾਂ ਹੋ ਸਕਦਾ ਹੈ ਕਿ ਉਹ ਇਸ ਇਸ ਗ੍ਰਹਿ ਕਿੰਨੇ ਹੋਰ ਗ੍ਰਹਿ ਬਣ ਜਾਣ ਪਾਣੀ ਦੇ।
ਹੂੰ।
ਹਵਾ ਦੇ ਵਿੱਚ ਨਮੀ ਹੈ ਨਾ, ਚਾਰ ਚਫੇਰੇ ਸਾਡੇ ਪਾਣੀ ਹੀ ਪਾਣੀ ਹੈ।
ਹਾਂਜੀ। ਬਿਲਕੁਲ।
ਸੋ ਲੇਕਿਨ ਸਮੁੰਦਰ ਦਾ ਪਾਣੀ ਉਹਨੂੰ ਅਸੀਂ dead ਨਹੀਂ ਕਹਿ ਸਕਦੇ।
ਹਾਂ।
ਜਿੱਥੇ ਅਸੀਂ ਬਹੁਤ ਵੱਡੀ ਗਲਤੀ ਕਰਦੇ ਹਾਂ, ਦੁਨੀਆ ਦੇ ਵਿੱਚ ਜਿੰਨੇ ਵੀ ਮੁਲਕ ਨੇ ਉਹਨਾਂ ਦੇ ਵਿੱਚੋਂ ਜਿਹੜੇ ਮੁਲਕ ਤਾਂ ਪਾਣੀ ਦੇ ਕਿਨਾਰਿਆਂ ਤੇ ਰਹਿ ਰਹੇ ਨੇ, ਉਹਨਾਂ ਵਾਸਤੇ ਪਾਣੀ ਇੱਕ ਅਲੱਗ ਤਰ੍ਹਾਂ ਦੀ ਹੋਂਦ ਰੱਖਦਾ ਹੈ।
ਹਾਂਜੀ।
ਲੇਕਿਨ ਉਹ ਮੁਲਕ ਜਿਹੜੇ ਲੈਂਡਲੌਕਡ ਨੇ, ਜਿਨ੍ਹਾਂ ਦੇ ਸਮੁੰਦਰ ਕਿਨਾਰਾ ਨਹੀਂ ਪੈਂਦਾ, ਉਹਨਾਂ ਮੁਲਕਾਂ ਦੇ ਬਸ਼ਿੰਦਿਆਂ ਵਾਸਤੇ ਪਾਣੀ ਜਿਹੜਾ ਉਹ ਉਹਦਾ ਉਹਦਾ ਜਿਹੜਾ ਬਿਹੇਵੀਅਰ ਹੈ ਪਾਣੀ ਦਾ, ਉਹ ਸਮਝਣ ਦੀ ਬਹੁਤ ਲੋੜ ਹੈ।
ਹਾਂ। ਬਿਲਕੁਲ। ਹਾਂਜੀ।
ਹੁਣ ਜੇ ਪਾਰਟਿਕੂਲਰ ਸਾਡੇ ਹੁਣ ਜਿਵੇਂ ਤੁਸੀਂ ਪੰਜਾਬੀ ਕਮਿਊਨਿਟੀ ਦੀ ਗੱਲ ਕੀਤੀ ਵੀ ਅਸੀਂ ਪੰਜਾਬ ਦੀ ਜੇ ਗੱਲ ਕਰੀਏ, ਪੰਜਾਬ ਲੈਂਡਲੌਕਡ ਏਰੀਆ, ਉੱਥੇ ਕੋਈ ਸਮੁੰਦਰ ਦਾ ਕਿਨਾਰਾ ਨਹੀਂ ਹੈ ਕਿਸੇ ਵੀ ਤਰ੍ਹਾਂ ਦਾ, ਕੋਈ ਪਾਣੀ ਅਸੀਂ ਵੇਖਿਆ ਨਹੀਂ ਹੁੰਦਾ।
ਨਹੀਂ ਹੈਗਾ।
ਸਾਡੇ ਵਾਸਤੇ ਇੱਕ ਬਾਲਟੀ 'ਚ ਪਾਣੀ ਪਿਆ, ਇੱਕ ਪੂਲ ਦੇ ਵਿੱਚ ਪਾਣੀ ਪਿਆ, ਅਸੀਂ ਸਮਝਦੇ ਵੀ ਠੀਕ ਉਸੇ ਤਰ੍ਹਾਂ ਦਾ ਪਾਣੀ ਸਮੁੰਦਰ ਦਾ ਪਾਣੀ ਹੈ, ਸਾਡੇ ਵਾਸਤੇ ਉਸ ਤਰ੍ਹਾਂ ਦਾ ਵਿਵਹਾਰ ਕਰੇਗਾ, ਠੀਕ ਉਸੇ ਤਰ੍ਹਾਂ ਦੇ ਸਾਡੇ ਨਾਲ ਵਿਚਰੇਗਾ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਪਰ ਸਮੁੰਦਰ ਦਾ ਪਾਣੀ ਜਿੰਦਾ ਪਾਣੀ ਹੈ, ਉਹ dead water ਨਹੀਂ ਹੈ।
ਜਿੰਦਾ ਪਾਣੀ। ਬਿਲਕੁਲ ਜੀ, ਬਿਲਕੁਲ।
ਜਿੰਨੇ ਵੀ ਪਾਰਟਿਕੂਲਰ ਏਸ਼ੀਅਨ ਕੰਟਰੀਜ਼ ਦੇ ਬੰਦੇ ਜਾਂ ਬੱਚੇ ਉੱਥੇ ਜਾ ਕੇ ਡੁੱਬਦੇ ਨੇ, ਉਹ ਉਹਦੇ ਬਿਹੇਵੀਅਰ ਨੂੰ ਨਹੀਂ ਸਮਝ ਪਾਉਂਦੇ ਪਾਣੀ ਦੇ ਨੂੰ।
ਹਾਂ।
ਉਹ ਇਹ ਸਮਝਦੇ ਨੇ ਵੀ ਅਸੀਂ ਬਾਥਰੂਮ 'ਚ ਬਾਲਟੀ ਭਰ ਕੇ ਨਹਾ ਰਹੇ ਹਾਂ, ਉਸੇ ਤਰ੍ਹਾਂ ਸਮੁੰਦਰ ਦਾ ਪਾਣੀ ਹੈ, ਗਿੱਲਾ ਹੈ, ਬਸ that's it.
Bus.
But ਉਹਦਾ ਇੱਕ ਜਿੰਦਾ ਪਾਣੀ ਹੁੰਦਾ, ਇੱਕ ਬਿਹੇਵੀਅਰ ਹੈ।
ਹਾਂਜੀ।
ਤੁਹਾਨੂੰ ਪਤਾ ਹੈ ਕਿ ਪਿਛਲੇ ਸਾਲ ਕਿੰਨੀਆਂ ਮੌਤਾਂ ਹੋਈਆਂ ਨੇ?
ਕਰ
ਅੰਕੜਿਆਂ ਮੁਤਾਬਕ ਆਸਟ੍ਰੇਲੀਆ ਦੇ ਵਿੱਚ ਪੌਣੇ ਤਿੰਨ ਸੌ ਦੇ ਕਰੀਬ ਮੌਤਾਂ ਹੋਈਆਂ ਨੇ।
ਓ ਹੋ।
ਹੁਣ ਤੱਕ ਇਸ ਜਿਹੜੇ ਜਿਹੜਾ ਮਾਲੀ ਚੱਲ ਚੱਲਦਾ ਸਾਲ ਹੈ ਕਿ ਜਨਵਰੀ ਤੋਂ ਬਾਅਦ ਬਾਅਦ ਤਕਰੀਬਨ ਸੌ ਮੌਤਾਂ ਹੋ ਚੁੱਕੀਆਂ ਨੇ ਪਾਣੀ 'ਚ ਡੁੱਬਣ ਦੀਆਂ।
ਹਾਂਜੀ।
ਉਹਦੇ 'ਚ ਬਹੁ ਗਿਣਤੀ ਲੋਕ ਨੇ ਜਿਹੜੇ ਉਹ ਨੇ ਜਿਹੜੇ ਲੈਂਡ ਲੌਕਡ ਕੰਟਰੀ 'ਚੋਂ ਆਏ ਨੇ, ਜਿਨ੍ਹਾਂ ਨੇ ਸਮੁੰਦਰ ਦਾ ਪਾਣੀ ਕਦੀ ਵੇਖਿਆ ਨਹੀਂ।
ਵੇਖਿਆ ਨਹੀਂ, ਬਿਲਕੁਲ।
ਉਹ ਅੱਬੜਵਾਹੇ ਹੀ ਪਾਣੀ ਦੇ ਵਿੱਚ ਉਤਰ ਜਾਂਦੇ ਨੇ, ਇਹ ਸਮਝ ਕੇ ਕਿ ਨਾਰਮਲ ਗੱਲ ਹੈ, ਪਾਣੀ ਹੈ ਨਾ, ਅਸੀਂ ਰੋਜ਼ਾਨਾ ਪਾਣੀ ਨਾਲ ਨਹਾਉਂਦੇ ਹਾਂ, ਪਾਣੀ ਪੀਂਦੇ ਹਾਂ, ਪਾਣੀ ਪਾਣੀ ਨਾਲ ਵਿਚਰਦੇ ਹਾਂ। ਪਰ ਸਮੁੰਦਰ ਦਾ ਪਾਣੀ ਜਿੰਦਾ ਹੁੰਦਾ, ਬਿਹੇਵੀਅਰ ਅਲੱਗ ਹੈ, ਤੁਹਾਡੇ ਨਾਲ ਅਲੱਗ ਤਰੀਕੇ ਨਾਲ ਗੱਲ ਕਰਦਾ ਹੈ।
ਹਾਂਜੀ। ਹਾਂ।
ਜਦੋਂ ਲਹਿਰ ਤੁਹਾਡੇ ਵੱਲ ਆ ਰਹੀ ਹੁੰਦੀ ਹੈ, ਉਹਦੇ ਜਿਹੜਾ ਹੇਠਲਾ ਪਾਣੀ ਹੈ ਉਹ ਪਿੱਛੇ ਜਾ ਰਿਹਾ ਹੁੰਦਾ, ਉਹ ਉਲਟ ਬਿਹੇਵ ਕਰਦਾ।
ਹੂੰ।
ਜਦੋਂ ਇੱਕ ਵਾਰੀ ਤੁਹਾਡੇ ਪੈਰ ਉਖਾੜ ਦਿੰਦਾ, ਫਿਰ ਦੁਬਾਰਾ ਪੈਰ ਨਹੀਂ ਤੁਹਾਡੇ ਲੱਗਦੇ, ਰੇਤਲੀ ਜਗ੍ਹਾ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਇਸ ਵਾਸਤੇ ਸਾਰੇ ਦਰਸ਼ਕਾਂ ਵਾਸਤੇ ਵੀ ਜਾਣਕਾਰੀ ਤੇ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਜਿਹੜੇ ਲੋਕ ਵੀ ਪਾਰਟਿਕੂਲਰ ਜਿਹੜੇ ਲੈਂਡਲੌਕਡ ਏਰੀਏ 'ਚੋਂ ਇੱਥੇ ਆਏ ਹੋਏ ਨੇ, ਸਮੁੰਦਰ ਦੇ ਵਿੱਚ ਅਗਰ ਜਾਣਾ ਚਾਹੁੰਦੇ ਨੇ, ਪ੍ਰੋਪਰ ਟ੍ਰੇਨਿੰਗ ਪਹਿਲੋਂ ਲੈਣ।
ਬਿਲਕੁਲ ਜੀ, ਬਿਲਕੁਲ।
ਪੂਲ ਦੇ ਵਿੱਚ ਜਾ ਕੇ, ਸਵਿਮਿੰਗ ਪੂਲ ਦੇ ਵਿੱਚ ਜਾ ਕੇ ਲਾਈਫ ਸੇਵਿੰਗ ਜਿਹੜੇ ਉੱਥੇ ਬੈਠੇ ਹੁੰਦੇ ਨੇ, ਸਕੁਐਡਸ ਹੁੰਦੇ ਨੇ, ਉਹਨਾਂ ਦੇ ਕੋਲੋਂ ਜਾਣਕਾਰੀ ਹਾਸਲ ਕਰਕੇ ਸਮੁੰਦਰ ਦੇ ਵਿੱਚ ਉਤਰਨ। ਅਦਰਵਾਈਜ਼ ਉਹ ਨਾ ਜਾਣ। ਉਹਨਾਂ ਵਾਸਤੇ ਸਮੁੰਦਰ ਦਾ ਪਾਣੀ ਅਲੱਗ ਤਰੀਕੇ ਨਾਲ ਬਿਹੇਵ ਕਰੂਗਾ, ਉਹਨਾਂ ਨਾਲ ਉਹਨਾਂ ਦੀ ਜਾਨ ਲੈ ਸਕਦਾ, ਉਹਨਾਂ ਦਾ ਮਿੱਤਰ ਨਹੀਂ ਹੈ, ਕਦੀ ਦੋਸਤ ਨਹੀਂ ਹੋ ਸਕਦਾ ਪਾਣੀ, ਕਿਉਂਕਿ ਇਹ ਦੁਨੀਆ ਦੀ ਸਭ ਤੋਂ ਵੱਡੀ ਪਾਵਰ ਹੈ ਜਿਹੜੀ ਅਨਕੰਟਰੋਲਡ ਹੈ ਸਮੁੰਦਰ ਦੇ ਵਿੱਚ।
ਹੂੰ ਹੂੰ। ਬਿਲਕੁਲ। ਬਿਲ
ਘਰਾਂ ਦੇ ਵਿੱਚ ਜਦੋਂ ਅਸੀਂ ਗਲਾਸਾਂ ਦੇ ਵਿੱਚ, ਜੱਗਾਂ ਦੇ ਵਿੱਚ, ਮੱਗਾਂ ਦੇ ਵਿੱਚ ਰੱਖਦੇ ਹਾਂ, ਉਹ ਕੰਟਰੋਲਡ ਹੈ ਤੇ ਉਹ dead water ਹੈ। ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ।
ਬਿਲਕੁਲ ਜੀ, ਬਿਲਕੁਲ। ਬਹੁਤ ਸੋਹਣਾ ਐਕਸਪਲੇਨ ਕੀਤਾ mahinga singh ਜੀ ਤੁਸੀਂ, ਤੇ I hope ਇਹਦਾ ਸਭ ਤੋਂ ਵੱਧ ਤੋਂ ਵੱਧ ਫਾਇਦਾ ਚੱਕਣਗੇ ਸਾਡੇ ਦੇਖਣ ਵਾਲੇ। ਤੇ ਲਓ ਜੀ, ਇਹਦੇ ਨਾਲ ਹੀ ਅਸੀਂ ਇਜਾਜ਼ਤ ਚਾਹਾਂਗੇ। ਤੁਹਾਡਾ ਸਿਰਫ ਤੁਹਾਡੇ ਲਈ Vichar Manch। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।